ਛੱਬੀ ਸਾਲ ਦਾ ਜੌਨਸਨ ਦੇ ਕੁਝ ਪਰਿਵਾਰ ਮੈਂਬਰਾਂ ਨਾਲ ਨੱਟੀ ਫਟੀ ਗੁਫਾ ਵਿੱਚ ਖੋਜ ਕਰਨ ਗਿਆ। ਇੱਕ ਤੰਗ ਰਸਤੇ ਵਿੱਚ ਦਾਖਲ ਹੋ ਗਿਆ ਸੀ। ਉਹ ਅੰਦਰ ਵੱਧਦਾ ਗਿਆ। ਜਿੰਨਾ ਜ਼ਿਆਦਾ ਅੱਗੇ ਜੌਨਸਨ ਵੱਧਦਾ, ਉਨਾ ਫਸਦਾ। ਜੌਨ ਇਸ ਤੰਗ ਜਗ੍ਹਾ ਵਿੱਚ ਉਲਟਾ ਹੋ ਕੇ ਫਸ ਗਿਆ। ਉਹ ਇਸ ਤਰ੍ਹਾਂ ਫਸਿਆ ਕਿ ਉਸ ਦਾ ਸਿਰ ਥੱਲੇ ਤੇ ਪੈਰ ਉੱਪਰਲੇ ਪਾਸੇ ਸਨ। ਉਸ ਦੇ ਸਰੀਰ 'ਤੇ ਬਹੁਤ ਜ਼ਿਆਦਾ ਦਬਾਅ ਸੀ, ਜਿਸ ਨਾਲ ਉਸ ਦਾ ਸਾਹ ਲੈਣਾ ਵੀ ਮੁਸ਼ਕਲ ਹੋ ਗਿਆ ਸੀ। ਹੋਰ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਚੱਲਿਆ ਕਿ ਜੌਨ ਫਸ ਗਿਆ ਹੈ। ਉਹਨਾਂ ਨੇ ਤੁਰੰਤ ਰੈਸਕਿਊ ਟੀਮ ਨੂੰ ਸੂਚਿਤ ਕੀਤਾ। ਕੁਝ ਢਾਈ ਘੰਟੇ ਤੱਕ ਜੌਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਜੌਨ ਦਾ ਸਰੀਰ ਜ਼ਿਆਦਾ ਦੇਰ ਤੱਕ ਉਲਟਾ ਹੋਣ ਦੇ ਕਾਰਨ ਉਸ ਦੇ ਸਰੀਰ ਵਿੱਚ ਖੂਨ ਸਰ।